ਹਰਾਮ ਹੋ ਗਈ। ਦੋ ਦੋ ਤਿੰਨ ਤਿੰਨ ਵਜੇ ਤੱਕ ਫੋਨ ਗਏ ਹੈ, ਜੇ ਤੁਸੀਂ ਉੱਥੇ ਇਕੱਠੇ ਹੋਏ ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਆ ਲੱਲੀ ਛੱਲੀ ਨੂੰ ਨਾ ਇੱਕ ਸੁਨੇਹਾ ਹੈ, ਤੁਹਾਡਾ ਟਾਈਮ ਲੰਘ ਗਿਆ, ਅਗਲਾ ਟਾਈਮ ਇਹਨਾਂ ਦਾ ਹੈ। ਤੇ ਜਿਹੜੇ ਕਿਸੇ ਨੇ ਗੁੰਡਾਗਰਦੀ ਕੀਤੀ, ਜੇ ਕਿਸੇ ਨੇ ਗੁੰਡਾਗਰਦੀ ਕੀਤੀ ਜਾਂ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ, ਆ ਜਿਹੜੀ ਪੰਜਾਬ ਪੁਲਿਸ ਖੜੀ ਹੈ ਨਾ ਤੁਹਾਡੇ ਦਰਬਾਰ ਤੇ ਯਮਦੂਤ ਬਣ ਕੇ ਖੜੂਗੀ, ਧਿਆਨ ਰੱਖਿਓ ਇਸ ਗੱਲ ਦਾ।
ਅੱਜ ਰਾਜਪੁਰਾ ਦੇ ਪਟੇਲ ਮੈਮੋਰੀਅਲ ਨੈਸ਼ਨਲ ਕਾਲਜ ਦੇ ਵਿੱਚ ਐਸਏਪੀ ਦੇ ਵੱਲੋਂ ਵਿਦਿਆਰਥੀ ਦਾ ਵੱਡਾ ਇਕੱਠ ਕੀਤਾ ਗਿਆ। ਮੌਕਾ ਸੀ ਪਟੇਲ ਮੈਮੋਰੀਅਲ ਨੈਸ਼ਨਲ ਕਾਲਜ ਦਾ ਨਵਾਂ ਪ੍ਰਧਾਨ ਬਣਾਉਣ ਦਾ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਉਹਨਾਂ ਦੇ ਪੁੱਤਰ ਲਵਿਸ਼ ਮਿੱਤਲ ਦੀ ਹਾਜ਼ਰੀ ਦੇ ਵਿੱਚ ਨਵੇਂ ਪ੍ਰਧਾਨ ਅਤੇ ਹੋਰ ਅਹੁਦੇਦਾਰਾਂ ਨੂੰ ਸਨਮਾਨਿਤ ਕੀਤਾ ਗਿਆ। ਲਗਭਗ ਤੇਰਾਂ ਸਾਲਾਂ ਦੇ ਬਾਅਦ ਪਟੇਲ ਕਾਲਜ ਦੇ ਵਿੱਚ ਫਿਰ ਇੱਕ ਫਾਰਮ ਤੇ ਯੂਨੀਅਨ ਦਾ ਗਠਨ ਕੀਤਾ ਗਿਆ। ਨਵੇਂ ਪ੍ਰਧਾਨ ਜਸ਼ਨ ਭੰਗੂ, ਵਾਈਸ ਪ੍ਰਧਾਨ ਗੁਰਪ੍ਰੀਤ ਸਿੰਘ, ਚੇਅਰਮੈਨ ਪ੍ਰਿੰਸ ਸਰਪੰਚ, ਵੂਮਨ ਵਿੰਗ ਪ੍ਰਧਾਨ ਚੇਸਟਾ ਗੇਰਾ, ਵਾਈਸ ਪ੍ਰਧਾਨ ਮਨਪ੍ਰੀਤ ਕੰਬੋਜ, ਚੇਅਰਮੈਨ ਹੁਸਨਪ੍ਰੀਤ ਕੌਰ ਅਤੇ ਆਲ ਸਕੂਲ ਪ੍ਰਧਾਨ ਜਸ਼ਨਦੀਪ ਦੀਵਾਲੀ ਕਲਾਂ ਅਤੇ ਵਾਈਸ ਪ੍ਰਧਾਨ ਸਾਹਿਲ ਸੁਨਿਆਰਾ ਅਤੇ ਚੇਅਰਮੈਨ ਰਮਨ ਬਾਵਾ ਆਦਿ ਦੀ ਨਿਯੁਕਤੀ ਵੀ ਕੀਤੀ ਗਈ ਹੈ। ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਇਸ ਮੌਕੇ ਕਿਹਾ ਹੈ ਕਿ ਅੱਜ ਦਾ ਦਿਨ ਖੁਸ਼ੀਆਂ ਭਰਿਆ ਹੈ। ਆਮ ਆਦਮੀ ਪਾਰਟੀ ਦੀ ਵਿਦਿਆਰਥੀ ਵਿੰਗ ਦੇ ਰਾਹੀਂ ਨੌਜਵਾਨਾਂ ਨੂੰ ਅੱਗੇ ਲਿਆਉਣਾ, ਉਹਨਾਂ ਨੂੰ ਆਪਣੇ ਅਧਿਕਾਰ ਦੀ ਲੜਾਈ ਸਿਖਾਉਣ ਦਾ ਉਦੇਸ਼ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਯੂਨੀਅਨ ਦਾ ਮੁੱਖ ਮਕਸਦ ਮੈਨੇਜਮੈਂਟ ਅਤੇ ਪ੍ਰਸ਼ਾਸਨ ਨੂੰ ਵਿਦਿਆਰਥੀ ਮੰਗਾਂ ਦੀ ਪੱਕੀ ਪੇਸ਼ਕਸ਼ ਕਰਨਾ ਹੈ, ਨਾ ਕਿ ਗੁੰਡਾਗਰਦੀ। ਇਸ ਮੌਕੇ ਤੇ ਲਵਿਸ਼ ਮਿੱਤਲ ਨੇ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਅਤੇ ਦੱਸਿਆ ਕਿ ਰਾਜਪੁਰਾ ਦੇ ਵਿੱਚ ਵਿਦਿਆਰਥੀ ਰਿਪਰੈਜ਼ੈਂਟੇਸ਼ਨ ਦੀ ਘਾਟ ਸੀ ਅਤੇ ਇਸ ਦੇ ਲਈ ਬੱਚਿਆਂ ਨੇ ਆਪਣੇ ਨੁਮਾਇੰਦੇ ਖੁਦ ਚੁਣੇ ਨੇ। ਉਹਨਾਂ ਇਹ ਵੀ ਦੱਸਿਆ ਕਿ ਕੁਝ ਗੁੰਡਾਗਰਦੀਆਂ ਅਤੇ ਧਮਕੀਆਂ ਹੋਈਆਂ, ਪਰ ਉਹ ਵਿਰੋਧਾਂ ਤੋਂ ਡਰਦੇ ਨਹੀਂ ਹੈ। ਯੂਨੀਅਨ ਸਿਰਫ ਸ਼ਾਂਤੀਪੂਰਵਕ ਢੰਗ ਨਾਲ ਵਿਦਿਆਰਥੀਆਂ ਦੇ ਹੱਕਾਂ ਲਈ ਆਵਾਜ਼ ਉਠਾਏਗੀ। ਇਸ ਮੌਕੇ ਤੇ ਲਵਿਸ਼ ਮਿੱਤਲ ਵੱਲੋਂ ਉਹਨਾਂ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਕਿ ਜੇਕਰ ਰਾਜਪੁਰਾ ਸ਼ਹਿਰ ਦੇ ਵਿੱਚ ਕੋਈ ਵੀ ਗੁੰਡਾਗਰਦੀ ਕਰਦਾ ਹੈ ਤਾਂ ਪੰਜਾਬ ਪੁਲਿਸ ਉਹਨਾਂ ਦੇ ਘਰਾਂ ਦੇ ਬਾਹਰ ਯਮਰਾਜ ਬਣ ਕੇ ਖੜੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੁਝ ਕਹਿਣਾ ਸੀ ਸਟੂਡੈਂਟਸ ਅਤੇ ਮੌਕੇ ਤੇ ਪਹੁੰਚੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ।
ਕਿਆ ਫੰਕਸ਼ਨ ਰੱਖਿਆ ਪਟੇਲ ਕਾਲਜ ਦੇ ਵਿੱਚ, ਯੂਥ ਦਾ ਪ੍ਰਧਾਨ ਬਣਾਇਆ, ਕੀ ਕਹਿਣਾ?
ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ। ਆਮ ਆਦਮੀ ਪਾਰਟੀ ਦੀ ਜਿਹੜੀ ਸਟੂਡੈਂਟ ਵਿੰਗ ਹੈ, ਉਸ ਲੜੀ ਦੇ ਤਹਿਤ ਅੱਜ ਪਟੇਲ ਕਾਲਜ ਵਿੱਚ ਇੱਕ ਸਟੂਡੈਂਟ ਵਿੰਗ ਸ਼ੁਰੂ ਕੀਤੀ ਜਾ ਰਹੀ ਹੈ ਔਰ ਇਹ 'ਚ ਸਟੂਡੈਂਟਸ ਹੀ ਆਪਣੇ ਇਹਨਾਂ ਚੋਂ ਹੀ ਟੀਮ ਬਣੀ ਹੈ, ਪ੍ਰਧਾਨ ਬਣੇ ਨੇ, ਚੇਅਰਮੈਨ ਬਣੇ ਨੇ, ਵਾਈਸ ਪ੍ਰਧਾਨ ਬਣੇ ਨੇ। ਔਰ ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਐਤਕੀ ਵਾਰ ਸਾਡੀਆਂ ਬੱਚੀਆਂ ਵੀ ਅੱਗੇ ਆਈਆਂ ਨੇ। ਸਾਡੀਆਂ ਬੱਚੀਆਂ ਦੀ ਟੀਮ ਵੀ ਇੱਕ ਇੱਦਾਂ ਹੀ ਬਣੀ ਹੈ ਕਿ ਇੱਕ ਪ੍ਰਧਾਨ, ਇੱਕ ਚੇਅਰਮੈਨ, ਇੱਕ ਵਾਈਸ ਪ੍ਰਧਾਨ। ਇਹ ਬੱਚੇ ਜਿਹੜੇ ਯੂਨੀਅਨ ਬਣੀ ਹੈ, ਕਿਉਂਕਿ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ।
ਜਿੰਨਾ ਚਿਰ ਕਹਿੰਦੇ ਕੋਈ ਇਕੱਠਾ ਨਾ ਹੋਵੇ ਨਾ, ਓਨਾ ਚਿਰ ਇਹਨਾਂ ਦੀ ਕੋਈ ਨਹੀਂ ਸੁਣਵਾਈ ਹੁੰਦੀ। ਬੱਚਿਆਂ ਦੀਆਂ ਬਹੁਤ ਸਾਰੀਆਂ ਡਿਮਾਂਡਾਂ ਸੀ ਜਿਹੜੀਆਂ ਮੈਨੇਜਮੈਂਟ ਤੱਕ ਨਹੀਂ ਪਹੁੰਚਦੀਆਂ ਸੀ ਜਾਂ ਮੈਨੇਜਮੈਂਟ ਨਹੀਂ ਸੁਣਦੀ ਸੀ। ਅੱਜ ਇਹਨਾਂ ਨੇ ਇੱਕ ਯੂਨੀਅਨ ਬਣਾਈ ਹੈ ਜਿਹੜੀ ਕਿ ਆਪਦੇ ਹੱਕਾਂ ਲਈ ਇਹ ਲੜ ਸਕਣ। ਇਹਨਾਂ ਨੇ ਕੋਈ ਗੁੰਡਾਗਰਦੀ ਨਹੀਂ ਕਰਨੀ, ਕੋਈ ਲੜਾਈ ਝਗੜੇ ਨਹੀਂ ਕਰਨੇ, ਇਹਨਾਂ ਨੇ ਸਿਰਫ ਆਪਦੇ ਹੱਕ ਮੰਗਣੇ ਨੇ, ਜਿਹੜੇ ਕਿ ਜੇ ਮੈਨੇਜਮੈਂਟ ਨਹੀਂ ਸੁਣੂਗੀ ਜਾਂ ਟੀ ਪ੍ਰਿੰਸੀਪਲ ਨਹੀਂ ਸੁਣਨਗੇ, ਉਹਨਾਂ ਹੱਕਾਂ ਲਈ ਅੱਜ ਇੱਥੇ ਯੂਨੀਅਨ ਬਣੀ ਹੈ। ਆਲ ਸਕੂਲ ਮੈਨੇਜਮੈਂਟ ਬਣੀ ਹੈ, ਜਿਹੜੀ ਕਿ ਹਰ ਸਕੂਲ ਦੇ, ਹਰ ਕਾਲਜ ਦੇ ਬੱਚਿਆਂ ਦੀ ਜੇ ਵੀ ਜਿਹੜੀ ਕਿ ਮੰਗ ਹੋਊਗੀ, ਉਸ ਮੰਗ ਲਈ ਲੜਾਈ ਲੜਨਗੇ। ਕਿਉਂਕਿ ਸਾਡੇ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜਦੋਂ ਸਟੂਡੈਂਟ ਯੂਨੀਅਨ ਬਣੀ ਸੀਗੀ, ਉਦੋਂ ਇਹੀ ਸੀ, ਮਾਨ ਸਾਹਿਬ ਨੇ ਕਿਹਾ ਸੀਗਾ ਕਿ ਜਿਹੜੇ ਸਟੂਡੈਂਟ ਹੈ, ਜਿਹੜੇ ਬੱਚੇ ਹੈ, ਸਾਡੇ ਨੌਜਵਾਨ ਹੈ, ਇਹਨਾਂ ਚੋਂ ਹੀ ਅੱਗੇ ਵੱਡੇ ਲੀਡਰਾਂ ਨੇ ਨਿਕਲਣਾ। ਅੱਜ ਮੈਨੂੰ ਇਹੀ ਲੱਗ ਰਿਹਾ ਇਹਨਾਂ ਨੂੰ ਦੇਖ ਕੇ ਕਿ ਪਤਾ ਨਹੀਂ ਇਹਨਾਂ ਚੋਂ ਹੁਣ ਕਿਹੜੇ ਅੱਗੇ ਐਮ ਐਲ ਏ ਬਣਨਗੇ, ਕਿਹੜੇ ਮੰਤਰੀ ਬਣਨਗੇ, ਹੋ ਸਕਦਾ ਸੀ ਐਮ ਵੀ ਇਹਨਾਂ ਦੇ ਵਿੱਚ ਹੀ ਹੋਵੇ, ਕਿਉਂਕਿ ਸਟੂਡੈਂਟ ਹੀ ਹੈ ਜਿਹੜੇ ਦੇਸ਼ ਨੂੰ ਅੱਗੇ ਲੈ ਕੇ ਜਾਣਗੇ, ਦੇਸ਼ ਦੀ ਤਰੱਕੀ ਵੱਲ ਜਾਣਗੇ। ਮਾਨ ਸਾਹਿਬ ਦਾ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਹੈ, ਜਿਹੜਾ ਉਹਨਾਂ ਨੂੰ ਹੈ ਕਿ ਸਾਡੇ ਸਟੂਡੈਂਟ, ਸਾਡੇ ਯੁਵਾ ਅੱਗੇ ਆਉਣ, ਅੱਜ ਉਸ ਦੀ ਸ਼ੁਰੂਆਤ ਰਾਜਪੁਰੇ ਵਿੱਚ ਕੀਤੀ ਗਈ ਹੈ।
ਮੈਡਮ,
ਦਸ ਬਾਰਾਂ ਸਾਲਾਂ ਬਾਅਦ ਬਣੀ ਹੈ ਰਾਜਪੁਰੇ ਵਿੱਚ ਐਸਾ ਇੱਦਾਂ ਦੀ ਕੋਈ ਯੂਨੀਅਨ ਸੀ ਔਰ ਲੜਕੀਆਂ ਦਾ ਫਸਟ ਟਾਈਮ ਹੈ। ਬੱਚੀਆਂ ਮੈਨੂੰ ਕਹਿੰਦੀਆਂ ਕਿ ਰਾਜਪੁਰੇ ਵਿੱਚ ਪਹਿਲੀ ਵਾਰ ਕੋਈ ਲੇਡੀ ਐਮ ਐਲ ਏ ਬਣੀ ਹੈ, ਤਾਂ ਉਹਨਾਂ ਨੂੰ ਦੇਖ ਕੇ ਸਾਡਾ ਵੀ ਜੀ ਕੀਤਾ ਕਿ ਅਸੀਂ ਵੀ ਅੱਗੇ ਆ ਕੇ ਆਪਦੇ ਆਪਦੇ ਸਾਥੀਆਂ ਦੀਆਂ ਮੰਗਾਂ ਲਈ ਅੱਗੇ ਉਹਨਾਂ ਦੀ ਆਵਾਜ਼ ਚੱਕ ਸਕੀਏ। ਅੱਜ ਪਹਿਲੀ ਵਾਰ ਰਾਜਪੁਰੇ ਦੇ ਇਤਿਹਾਸ ਵਿੱਚ, ਜਿਵੇਂ ਕਿ ਰਾਜਪੁਰੇ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਲੇਡੀ ਐਮ ਐਲ ਏ ਆਈ ਸੀ, ਤਾਂ ਅੱਜ ਰਾਜਪੁਰੇ ਦੇ ਇਤਿਹਾਸ ਵਿੱਚ ਪਹਿਲੀ ਵਾਰ ਸਟੂਡੈਂਟਸ ਚੋਂ ਇੱਕ ਲੜਕੀਆਂ ਵੀ ਅੱਗੇ ਆਈਆਂ ਨੇ।
ਨੂੰ ਇੰਨੇ ਸਾਲਾਂ ਦੇ ਬਾਅਦ ਯੂਨੀਅਨ ਬਣਾਉਣੀ ਚਾਹੀਦੀ ਹੈ।
ਸੋਚ ਤਾਂ ਜੀ ਇਹ ਬੱਚਿਆਂ ਦੀ ਸੀਗੀ, ਜਿਹੜੇ ਸਾਰੇ ਸਾਡੇ ਕੋਲ ਇਕੱਠੇ ਹੋ ਕੇ ਆਏ ਸੀਗੇ ਕਿ ਸਾਨੂੰ ਇੱਕ ਯੂਨੀਅਨ ਬਣਾਉਣੀ ਹੈ, ਹਰ ਵਰਗ ਦੀ ਰਿਪਰੈਜ਼ੈਂਟੇਸ਼ਨ ਹੈ, ਪਰ ਆਪਣੇ ਪੰਜਾਬ 'ਚ ਇੱਥੇ ਖਾਸ ਕਰ ਆਪਣੇ ਰਾਜਪੁਰੇ 'ਚ ਸਟੂਡੈਂਟ ਦੀ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਸੀਗੀ। ਤੁਸੀਂ ਦੇਖੋ, ਆਪਣੇ ਨਾਲ ਲੱਗਦਾ ਚੰਡੀਗੜ੍ਹ ਹੈ, ਪੰਜਾਬ ਯੂਨੀਵਰਸਿਟੀ ਦੇ ਬਕਾਇਦਾ ਇਲੈਕਸ਼ਨ ਹੁੰਦੇ, ਉੱਥੇ ਰਿਪਰੈਜ਼ੈਂਟੇਸ਼ਨ ਹੈ, ਪਟਿਆਲਾ ਯੂਨੀਵਰਸਿਟੀ ਦੇ ਹੈ, ਪਰ ਆਪਣੇ ਰਾਜਪੁਰੇ 'ਚ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਸੀਗੀ। ਇਸ ਕਰਕੇ ਬੱਚੇ ਇਕੱਠੇ ਹੋ ਕੇ ਆਏ ਸਾਡੇ ਕੋਲੇ ਕਿ ਜੀ ਸਾਨੂੰ ਵੀ ਇੱਕ ਰਿਪਰੈਜ਼ੈਂਟੇਸ਼ਨ ਚਾਹੀਦੀ ਹੈ, ਜਿਹੜੇ ਸਾਡੇ ਮੁੱਦੇ ਉਹ ਕੌਣ ਚੱਕੂਗਾ, ਜਾਂ ਜੇ ਸਰਕਾਰ ਨਾਲ ਅਸੀਂ ਕੋਈ ਗੱਲਬਾਤ ਕਰਨੀ ਹੈ ਤਾਂ ਕੌਣ ਇਕੱਠਾ ਹੋ ਕੇ ਆਊਗਾ। ਉਸ ਲਈ ਇਹ ਸਾਰੇ ਬੱਚੇ ਆਏ ਇਕੱਠੇ ਹੋ ਕੇ, ਇਹਨਾਂ ਨੇ ਆਪਦੇ ਨੁਮਾਇੰਦੇ ਚੁਣੇ, ਉਹਦੇ ਤਹਿਤ ਹੀ ਅੱਜ ਇਹਨਾਂ ਨੂੰ ਸਭ ਨੂੰ ਐਲਾਨਿਆ ਗਿਆ।
ਤੁਸੀਂ ਇੱਕ ਗੱਲ ਕਹੀ ਹੈ ਕਿ ਰਾਤ ਨੂੰ ਇਹ ਨੌਜਵਾਨਾਂ ਨੂੰ ਕੋਈ ਫੋਨ ਵੀ ਆਇਆ, ਕੋਈ ਗੁੰਡਾਗਰਦੀ, ਬੜੇ ਸਖਤ ਸ਼ਬਦਾਂ ਦੇ ਵਿੱਚ ਅੱਜ ਪਹਿਲੀ ਵਾਰ ਦੇਖਿਆ ਤੁਹਾਨੂੰ ਬੋਲਦੇ ਹੋਏ।
ਰਾਤ ਨੂੰ ਜੀ ਦੇਖੋ ਦੇਖੋ ਸਿੱਧੀ ਗੱਲ ਹੈ, ਜਿਹੜੇ ਇੱਥੋਂ ਪਹਿਲਾਂ ਹਾਰ ਚੁੱਕੇ ਨੇ ਆਪਣੀ ਗੁੰਡਾਗਰਦੀ ਕਾਰਨ, ਉਹਨਾਂ ਦੇ ਬੰਦਿਆਂ ਨੇ ਹੀ ਆਪਣੇ, ਜਿਵੇਂ ਸਾਡੇ ਰਮਨ ਟਿਵਾਣਾ ਹੋ ਗਏ, ਜਿਹੜੀ ਇਹਨਾਂ ਦੀ ਮੇਨ ਟੀਮ ਹੈ, ਜਿਹੜੀ ਪਿਛਲੇ ਕਾਫੀ ਸਮੇਂ ਤੋਂ ਮਿਹਨਤ ਕਰ ਰਹੀ ਸੀਗੀ, ਰਾਤੀ ਦੋ ਦੋ ਵਜੇ ਤੱਕ ਫੋਨ ਮਾਰਿਆ ਕਿ ਜੇ ਉੱਥੇ ਗਏ ਅਸੀਂ ਗੋਲੀਆਂ ਮਾਰ ਦਾਂਗੇ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਇਹਨਾਂ ਦੀ ਇਸ ਧਮਕੀਆਂ ਕਾਰਨ ਤੀ ਇਹ ਧਮਕੀਆਂ ਕਾਰਨ ਤਾਂ ਇਹ ਰਹਿ ਗਏ ਸੀਗੇ। ਤੇ ਇੱਕ ਗੱਲ ਹੋਰ ਹੈ, ਜਿਹੜੇ ਅੱਜ ਕੱਲ੍ਹ ਜਿਹੜਾ ਇਹ ਥੋੜ੍ਹਾ ਜਿਹਾ ਚੱਲ ਰਿਹਾ ਨਾ ਗੋਲੀਆਂ ਗੋਲੀਆਂ ਮਾਰਨ ਵਾਲੇ, ਉਹਨਾਂ ਦੇ ਦਰਬਾਰ ਤੇ ਪੰਜਾਬ ਪੁਲਿਸ ਯਮਰਾਜ ਬਣ ਕੇ ਆ ਜਾਂਦੀ ਹੈ। ਤਾਂ ਜਿਹੜੇ ਆ ਲੱਲੀ ਛੱਲੀ ਜੀ ਫਿਰਦੀ ਹੈ ਨਾ, ਉਹਨਾਂ ਨੂੰ ਵੀ ਕਲੀਅਰ ਚੇਤਾਵਨੀ ਹੈ, ਗੁੰਡਾਗਰਦੀ ਛੱਡ ਦਿਓ। ਇਹ ਜਿਹੜੀ ਸਾਡੀ ਸਟੂਡੈਂਟ ਯੂਨੀਅਨ ਹੈ, ਇਹ ਕੋਈ ਗੁੰਡਾਗਰਦੀ ਨਹੀਂ ਕਰੂਗੀ, ਇਹ ਸਿਰਫ ਬੱਚਿਆਂ ਦੇ ਹੱਕਾਂ ਲਈ ਲੜਨੀ ਹੈ। ਗੁੰਡਾਗਰਦੀ ਵਾਲਿਆਂ ਦਾ ਇੱਥੇ ਕੋਈ ਟੋਲਰੇਟ ਨਹੀਂ ਕੀਤਾ ਜਾਊਗਾ, ਲਾਅ ਐਂਡ ਆਰਡਰ ਨੂੰ ਕਿਸੇ ਵੀ ਹਾਲਤ ਤੇ ਵਿਗੜਨਾ ਨਹੀਂ ਜਾਊਗਾ।
ਹੋਗੇ ਜੀ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮੈਡਮ ਨੀਨਾ ਮਿੱਤਲ ਜੀ ਦਾ, ਲਵਿਸ਼ ਵੀਰੇ ਦਾ ਅਤੇ ਰਮਨ ਵੀਰੇ ਦਾ, ਜਿਨ੍ਹਾਂ ਨੇ ਸਾਨੂੰ ਚੁਣ ਕੇ ਇਸ ਮੁਕਾਮ 'ਤੇ ਪਹੁੰਚਾਇਆ। ਅਸੀਂ ਕਾਲਜ ਦੀ ਸੇਵਾ ਕਰਾਂਗੇ ਅਤੇ ਕੋਈ ਕਮੀ ਪੇਸ਼ੀ ਹੋਊਗੀ ਅਸੀਂ ਦੂਰ ਕਰਾਂਗੇ, ਕਿਸੇ ਵੀ ਤਰ੍ਹਾਂ ਦੀ ਹੋਵੇ, ਕਿਸੇ ਮੇਰੀ ਭੈਣ ਭਰਾ ਨੂੰ ਕਿਸੇ ਨੂੰ ਵੀ ਹੋਵੇ, ਕੋਈ ਵੀ ਦਿੱਕਤ ਹੋਵੇ, ਅਸੀਂ ਦੂਰ ਕਰਾਂਗੇ, ਅਸੀਂ ਬੈਠੇ ਹਾਂ।
ਤੇ ਕਿਸ ਤਰ੍ਹਾਂ ਦਾ ਦਬਾਅ ਸੀ ਤੁਹਾਡੇ ਤੇ ਵੀ ਯੂਨੀਅਨ ਨਹੀਂ ਬਣਾਉਣੀ, ਕੁਝ ਇਹੋ ਜਿਹੀ ਵੀ ਗੱਲਾਂ ਆ ਰਹੀਆਂ?
ਬਹੁਤ ਦਬਾਅ ਸੀਗੇ, ਰਾਤ ਨੂੰ ਕੋਈ ਦੇ ਫੋਨ ਵੀ ਆਣੇ ਕਿ ਐਂ ਕਰ ਦਾਂਗੇ, ਉਹ ਕਰ ਦਾਂਗੇ, ਪਰ ਸਾਨੂੰ ਕੋਈ ਡਰ ਨਹੀਂ ਜਦੋਂ ਤੱਕ ਸਾਡੇ ਨਾਲ ਮੈਡਮ ਜੀ ਖੜ੍ਹੇ ਨੇ।
ਅੱਜ ਕਿੰਨਾ ਕੁ ਯੂਥ ਇਕੱਠਾ ਹੋਇਆ ਤੁਹਾਡੇ ਨਾਲ?
ਅੱਜ ਕਮ ਤੋਂ ਕਮ ਤਿੰਨ ਸੌ ਪਲੱਸ ਗੱਡੀ ਹੈ ਜੀ, ਅਤੇ ਲਾ ਲਓ ਬਸ ਡੇਢ ਦੋ ਸੌ ਮੋਟਰਸਾਈਕਲ 'ਤੇ ਸੱਤ ਅੱਠ ਸੌ ਮੁੰਡਾ ਤਾਂ ਹੈਗਾ ਜੀ।
ਤੇ ਹੁਣ ਕਿਸ ਤਰ੍ਹਾਂ ਤੁਹਾਡਾ ਅੱਗੇ ਦਾ ਕਿਸ ਤਰ੍ਹਾਂ ਸਿਸਟਮ ਰਹੇਗਾ ਆਉਣ ਵਾਲੇ ਦਿਨਾਂ ਦੇ ਵਿੱਚ?
ਅੱਗੇ ਜਿਵੇਂ ਜਿਵੇਂ ਸਾਨੂੰ ਕਹੀ ਜਾਣਗੇ ਕਿ ਐਵੇਂ ਅਸੀਂ ਉਵੇਂ ਕਰੀ ਜਾਵਾਂਗੇ, ਕਾਲਜ ਦੀ ਸੇਵਾ ਕਰਾਂਗੇ, ਕੋਈ ਗੁੰਡਾਗਰਦੀ ਨਹੀਂ ਕਰਾਂਗੇ, ਕਿਸੇ ਦੇ ਦਬਾਅ 'ਤੇ ਆ ਕੇ ਕੋਈ ਗਲਤ ਇਨਫੋਰਮੇਸ਼ਨ ਨਹੀਂ ਜਾਊਗੀ ਕਿਸੇ ਕੋਲ, ਵਧੀਆ ਕੰਮ ਕਰਾਂਗੇ ਕਾਲਜ ਲਈ।
ਠੀਕ, ਕੀ ਕਹਿਣਾ ਚਾਹੋ?
I'm feeling very good that uh, ma'am has given such opportunity to us, and uh, mainly thanks to ma'am and <laughs> our upcoming leader Raman Tiwana. And I'm much more excited to be part of this. And thank you.
ਜਿਵੇਂ ਮੈਡਮ ਨੇ ਦੱਸਿਆ, ਤੁਹਾਡਾ ਵੀ ਸੁਪਨਾ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ leader ਬਣਨ ਦਾ, MLA ਬਣਨ ਦਾ?
Might be. If she's saying so, we can. Of course.
ਹਾਂਜੀ ਹਾਂਜੀ।
If she's saying so, we can. अगर मैम सपोर्ट करेंगे तो we all are here.
ਜੋ ਇਹ ਪੋਸਟਰਾਂ ਤੇ ਵੱਡੀਆਂ ਫੋਟੋਆਂ ਤੁਸੀਂ ਦੇਖ ਰਹੇ ਆ, ਇਹ ਮੈਡਮ ਨੀਨਾ ਮਿੱਤਲ ਜੀ ਤੇ ਲਵਿਸ਼ ਮਿੱਤਲ ਜੀ, ਇਹਨਾਂ ਦੀ ਰਹਿਨੁਮਾਈ ਕਰਕੇ ਹੈ, ਇਹਨਾਂ ਦੀ ਸੋਚ ਸਦਕਾ ਹੈ। ਇਹਨਾਂ ਦੀ ਮੈਡਮ ਜੀ ਦੀ ਸੋਚ ਸੀਗੀ, ਮੈਡਮ ਦੀ ਮੇਰੇ ਨਾਲ ਗੱਲ ਹੋਈ ਵੀ ਰਮਨ, ਆਪਾਂ ਕਿਉਂ ਨਾ ਵੀ ਕਾਲਜ ਦੇ ਜਿਹੜੇ ਸਟੂਡੈਂਟਸ ਆ, ਦੋ ਤਿੰਨ ਵਾਰੀ ਮੈਡਮ ਕੋਲ ਗਏ ਤਾਂ ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਵੀ ਮੈਮ, ਸਾਨੂੰ ਇਹ ਦਿੱਕਤ ਆਉਂਦੀ ਹੈ, ਇਹ ਪਰੇਸ਼ਾਨੀ ਆਉਂਦੀ ਹੈ। ਤੇ ਮੈਮ ਦੀ ਜਿਹੜੀ ਸੋਚ ਆ, ਉਹ ਬਹੁਤ ਦੂਰ ਅੰਦੇਸ਼ੀ ਸੋਚ ਆ। ਉਹ ਚਾਹੁੰਦੇ ਆ, ਦੇਖੋ ਜੀ, ਨਹੀਂ ਲੀਡਰ ਹੁੰਦੇ ਆ ਨਾ ਵੀ ਅਸੀਂ ਲੀਡਰ ਰਹੀਏ, ਸਾਡੇ ਤੋਂ ਉੱਪਰ ਕੋਈ ਲੀਡਰ ਨਾ ਆਵੇ। ਪਰ ਇਹ ਫਸਟ ਟਾਈਮ ਆ, ਮੈਂ ਇਹੋ ਜਿਹੇ ਐਮ ਐਲ ਏ ਪਹਿਲੀ ਵਾਰੀ ਦੇਖੇ ਆ ਵੀ ਜਿਹੜੇ ਲੀਡਰ ਬਣਾ ਰਹੇ ਆ, ਠੀਕ ਹੈ ਨਾ। ਤੁਸੀਂ ਦੇਖੋ ਅਸੀਂ ਕੀ ਚੀਜ਼ਾਂ, ਅਸੀਂ ਕੁਛ ਨਹੀਂ ਹੈਗੇ, ਠੀਕ ਹੈ। ਹਰ ਬੰਦੇ 'ਚ ਯੂਥ 'ਚ ਜਜ਼ਬਾ, ਠੀਕ ਹੈ। ਪਰ ਮੈਡਮ ਨੇ ਜੋ ਨਾਲ ਹੋ ਕੇ ਸਾਰਿਆਂ ਨੂੰ ਸਪੋਰਟ ਕਰਿਆ ਵੀ ਤੁਸੀਂ ਸਾਰੇ ਜਣੇ ਇਕੱਠੇ ਹੋ ਕੇ ਆਪਣਾ ਇੱਕ ਪ੍ਰੋਗਰਾਮ ਉਲੀਕੋ, ਆਪਾਂ ਪਟੇਲ ਕਾਲਜ ਦੀ ਜਿਹੜੀ ਯੂਨੀਅਨ ਦਾ ਗਠਨ ਕਰੀਏ ਤੇ ਆਪਾਂ ਉੱਥੇ ਲੇਡੀਜ਼ ਵਿੰਗ ਦਾ ਵੀ ਜਿਹੜਾ ਆਪਾਂ ਨੇ ਗਠਨ ਕਰਨਾ। ਮੇਰੇ ਹਿਸਾਬ ਨਾਲ ਦੇਖੋ, ਜਿੰਨੀ ਮੇਰੀ ਸੋਝੀ ਆ ਵੀ ਪਟੇਲ ਕਾਲਜ ਦੇ ਇਤਿਹਾਸ 'ਚ ਅੱਜ ਅਸੀਂ ਇਤਿਹਾਸ ਰਚਿਆ ਵੀ ਇੰਨਾ ਇਕੱਠ ਤੇ ਵੂਮਨ ਵਿੰਗ ਦਾ ਗਠਨ ਹੋ ਰਿਹਾ ਤੇ ਪ- ਪ੍ਰਧਾਨ ਬਣ ਰਹੇ ਆ। ਤੇ ਪਹਿਲੀ ਗੱਲ ਮੈਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਭ ਨੂੰ ਕਲੀਅਰ ਕਰਨਾ ਚਾਹੁੰਦਾ, ਕਿਉਂਕਿ ਕਈ ਬੰਦਿਆਂ ਦੇ ਫੋਨ ਆ ਰਹੇ ਸੀਗੇ ਬੱਚਿਆਂ ਨੂੰ ਵੀ ਤੁਸੀਂ ਜਾਇਓ ਨਾ, ਅਸੀਂ ਗੋਲੀਆਂ ਮਾਰਾਂਗੇ, ਅਸੀਂ ਇਹ ਕਰਾਂਗੇ। ਤਾਂ ਮੇਰੀ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ, ਦੇਖੋ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ ਤੇ ਅਸੀਂ ਕਿਸੇ ਗਰੁੱਪ 'ਚ ਨਹੀਂ, ਕਿਸੇ ਪਾਰਟੀ 'ਚ ਹੋਰ 'ਚ ਨਹੀਂ, ਅਸੀਂ ਆਮ ਆਦਮੀ ਪਾਰਟੀ 'ਚ ਹਾਂ। ਅਸੀਂ ਮੈਡਮ ਦੇ ਤੇ ਆਮ ਆਦਮੀ ਪਾਰਟੀ ਦੀ ਅਸੀਂ ਸੇਵਾ ਕਰ ਰਹੇ ਹਾਂ। ਜਿਹੜੀ ਏ ਐਸ ਪੀ ਆ, ਅਲਟਰਨੇਟਿਵ ਆਫ ਸਟੂਡੈਂਟਸ ਪੋਲਿਟਿਕਸ, ਜੋ ਏ ਐਸ ਏ ਪੀ ਬਣੀ ਹੋਈ ਹੈ, ਜੋ ਅਰਵਿੰਦ ਕੇਜਰੀਵਾਲ ਜੀ ਦੀ ਬਣਾਈ ਹੋਈ ਸਟੂਡੈਂਟ ਜਥੇਬੰਦੀ ਆ, ਅਸੀਂ ਉਸ ਦੇ ਪ੍ਰਧਾਨ ਬਣਾਇਆ ਇਹਨਾਂ ਨੂੰ ਤਾਂ ਕਿ ਅਸੀਂ ਸਟੂਡੈਂਟਸ ਦੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਕਰ ਸਕੀਏ। ਕੋਈ ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਹੈ ਤੇ ਅਸੀਂ ਉਹ ਆਪਣੇ ਐਮ ਐਲ ਏ ਸਾਹਿਬ ਆ ਉਹਨਾਂ ਕੋਲ ਲੈ ਕੇ ਜਾਈਏ, ਤਾਂ ਕਿ ਕੱਲ੍ਹ ਨੂੰ ਜਿਹੜੀ ਇਹੀ ਯੂਥ ਆ, ਦੇਖੋ ਅਸੀਂ ਇਸ ਨੂੰ ਸਹੀ ਰਸਤਾ ਵੀ ਦਿਖਾ ਸਕਦੇ ਹਾਂ, ਗਲਤ ਰਸਤਾ ਵੀ ਦਿਖਾ ਸਕਦੇ ਹਾਂ। ਇਹੀ ਯੂਥ ਆ ਜਿਹੜਾ ਡਰੱਗ ਐਡਿਕਟਡ ਹੋ ਸਕਦਾ, ਇਹੀ ਯੂਥ ਆ ਜਿਹੜਾ ਵੀ ਵਧੀਆ ਖੇਡਾਂ 'ਚ ਮੱਲਾਂ ਮਾਰ ਕੇ ਤੇ ਰਾਜਨੀਤੀ 'ਚ ਮੱਲਾਂ ਮਾਰ ਕੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਸਕਦਾ। ਤਾਂ ਇਹ ਪਹਿਲੇ ਲੀਡਰ ਹੈ ਜੀ। ਮੈਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਮੈਡਮ ਦਾ ਤੇ ਲਵਿਸ਼ ਵੀਰ ਦਾ, ਇਹਨਾਂ ਦੀ ਸੋਚ ਸਦਕਾ ਅੱਜ ਨਵੇਂ ਲੀਡਰ ਪੈਦਾ ਹੋਏ ਆ। ਮੈਂ ਕਹੂੰਗਾ ਇਹ ਅੱਜ ਤੱਕ ਕਦੇ ਐਡਾ ਯੂਥ ਦਾ ਇਕੱਠ ਨਹੀਂ ਹੋਇਆ ਰਾਜਪੁਰੇ 'ਚ। ਤੁਸੀਂ ਸਾਰੇ ਤਾਂ ਪੱਤਰਕਾਰ ਭਰਾ, ਤੁਸੀਂ ਦੇਖਦੇ ਹੋਣੇ, ਤੁਸੀਂ ਕਵਰੇਜ ਕਰੀ ਹੋਣੀ। ਇਹ ਜਿਹੜਾ ਰਾਜਪੁਰੇ 'ਚ ਜਾਮ ਲੱਗਿਆ ਤੇ ਸਾਨੂੰ ਤਾਂ ਇੱਕ ਵਾਰੀ ਫਿਕਰ ਹੋ ਗਈ ਸੀ ਕਿ ਮੈਂ ਮੈਡਮ ਨੂੰ ਕਿਹਾ, ਮੈਡਮ ਵੀ ਕਿਵੇਂ ਕਰਾਂਗੇ, ਵੀ ਜਿਹੜਾ ਯੂਥ ਆ ਸਾਡੇ ਤੋਂ ਸਾਡੇ ਬਾਹਰ ਹੋਇਆ ਪਿਆ। ਤੇ ਪਰ ਮੈਂ ਪੰਜਾਬ ਪੁਲਿਸ ਦਾ, ਸਾਡੇ ਕਿਰਪਾਲ ਜੀ ਤੇ ਡੀਐਸਪੀ ਜੀ ਮਨਜੀਤ ਜੀ ਦਾ, ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਉਹਨਾਂ ਨੇ ਪੂਰੀ ਮਿਹਨਤ ਕਰੀ ਹੈ, ਪੂਰਾ ਜਿਹੜਾ ਵੀ ਯੂਥ ਨੂੰ ਸਹੀ ਡਾਇਰੈਕਸ਼ਨ 'ਚ, ਤਾਂ ਕਿ ਕੋਈ ਕਿਸੇ ਤਰ੍ਹਾਂ ਦਾ ਕਿਤੇ ਕੋਈ ਜਾਮ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ, ਆਮ ਲੋਕਾਂ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਉਹਨਾਂ ਨੇ ਪੂਰਾ ਸਾਥ ਦਿੱਤਾ, ਪੂਰੇ ਪ੍ਰਸ਼ਾਸਨ ਨੇ ਸਾਥ ਦਿੱਤਾ, ਪੂਰੇ ਤੁਹਾਡੇ ਮੀਡੀਆ ਦੇ ਭਰਾਵਾਂ ਨੇ ਸਾਥ ਦਿੱਤਾ। ਤੇ ਮੈਂ ਅੱਗੇ ਵੀ ਮੈਡਮ ਨੂੰ ਇੱਕ ਬੇਨਤੀ ਕਰਦਾ ਵੀ ਤੁਸੀਂ ਇਹ ਬੱਚਿਆਂ ਦੇ ਸਿਰ ਤੇ ਆਪਣਾ ਹੱਥ ਰੱਖੋ, ਅਸੀਂ ਤੁਹਾਡੇ ਵਾਸਤੇ ਦਿਨ ਰਾਤ ਇੱਕ ਕਰ ਦਿਆਂਗੇ। ਤੇ ਕੁਛ ਕੁ ਬੰਦੇ ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕਰੀ ਸੀਗੀ, ਉਹ ਮੈਨੂੰ ਕਹਿੰਦੇ ਸੀਗੇ, ਕਹਿੰਦੇ ਡੁੱਬਦੀ ਬੇੜੀ 'ਚ ਸਵਾਰ ਹੋ ਗਿਆ। ਤੇ ਮੈਂ ਤੁਹਾਡੇ ਚੈਨਲ ਰਾਹੀਂ ਅੱਜ ਇਹ ਦੱਸਣਾ ਚਾਹੁੰਦਾ ਵੀ ਡੁੱਬਦੀ ਬੇੜੀ ਨਹੀਂ, ਇਹ ਤੁਹਾਡਾ ਭੁਲੇਖਾ ਤੇ ਅਸੀਂ ਇਹ ਬੇੜੀ ਪਾਰ ਕਰਾਂਗੇ। ਅੱਜ ਦੇ ਯੂਥ ਨੇ ਇੱਕ ਸੁਨੇਹਾ, ਅੱਜ ਤੁਸੀਂ ਸੁਣਿਆ ਹੋਣਾ ਜਿਹੜਾ ਯੂਥ ਦਾ ਸਲੋਗਨ ਸੀਗਾ ਵੀ ਦੋ ਹਜ਼ਾਰ ਸਤਾਈ 'ਚ ਜਿਹੜੀ ਯੂਥ ਦੀ ਪੁਕਾਰ ਆ ਵੀ ਐਮਐਲਏ ਮੈਡਮ ਨੀਨਾ ਮਿੱਤਲ ਫੇਰ ਇੱਕ ਵਾਰ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।